ਸਿੰਬੜੋ ਪਿੰਡ ਵਿੱਚ ਦੋ ਦਿਨ ਪਹਿਲਾਂ ਮੇਲਾ ਸੀ ਲਾਇਆ ਭੌਰ ਨੇ, ਤਾਂਸ ਦੇ ਪੱਤਿਆਂ ਵਾਂਗ ਟਰੈਕਟਰ ਵੰਡ ਦਿੱਤੇ ਚਮਕੌਰ ਨੇ। ਮਿੱਤਰੋ, ਦੋ ਦਿਨ ਪਹਿਲਾਂ ਮੈਂ ਵੀਡੀਓ ਪਾ ਕੇ ਗਿਆ ਸੀਗਾ, ਬਾਈ ਨੇ ਜਿੱਦਾਂ ਆਪਾਂ ਤਾਂਸ ਦੇ ਪੱਤੇ ਵੰਡਦੇ ਹੁੰਦੇ ਆ ਨਾ, ਐਦਾਂ ਟਰੈਕਟਰ ਸੇਲ ਕਰਤੇ, ਐਦਾਂ ਟਰੈਕਟਰ। ਗੱਲ ਇਹ ਹੈ ਵੀ ਬਾਈ ਬੇਸ਼ੱਕ ਇਸ ਫੀਲਡ ਦੇ ਵਿੱਚ ਪੁਰਾਣਾ, ਪਰ ਮੈਂ ਉਦੋਂ ਵੀ ਕਿਹਾ ਸੀ ਵੀ ਤੁਸੀਂ ਬਾਈ ਦੀ ਅੱਜ ਤੱਕ ਕੋਈ YouTube ਤੇ ਵੀਡੀਓ ਵੇਖੀ ਨਹੀਂ ਹੋਣੀ, ਇਹਨਾਂ ਨੇ ਤਾਂ ਕਦੇ Facebook ਤੇ ਫੋਟੋਆਂ ਵੀ ਨਹੀਂ ਪਾਈਆਂ। ਪਹਿਲੀ ਵਾਰ ਵੀਡੀਓ ਕਰਵਾਈ ਤੀ, ਬਾਈ ਉਰੀ ਕਹਿੰਦੇ ਵੀਰੇ ਨਜ਼ਾਰਾ ਆ ਗਿਆ। ਤੇ ਮਿੱਤਰੋ, ਨਜ਼ਾਰਾ ਉਹ ਸੱਜਣਾ ਨੂੰ ਵੀ ਆ ਗਿਆ ਜਿਹੜੇ ਟਰੈਕਟਰ ਲੈ ਕੇ ਗਏ ਨੇ। ਹੁਣ ਕਿਹੜਾ ਸੱਜਣਾ ਦੁਬਾਰੇ ਤੁਹਾਨੂੰ ਉਹਨਾਂ ਦੇ ਰੂਬਰੂ ਕਰਵਾਉਣੇ ਆ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਰ?
ਠੀਕ ਹੈ ਜੀ, ਐਨ ਵਧੀਆ।
ਤੇ ਹੋਰ ਦੱਸੋ, ਕੰਮ ਕਰ ਕਿਵੇਂ ਰਿਹਾ?
ਐਨ ਬਹੁਤ ਵਧੀਆ ਜੀ, ਬਹੁਤ।
ਤੇ ਆਪਾਂ ਇਹ ਜਿਹੜੇ ਸੱਜਣ ਖੜੇ, ਅੱਜ ਮੇਲਾ ਲੱਗਿਆ ਪਿਆ, ਇਹਨਾਂ ਬਾਰੇ ਥੋੜੀ ਚਾਨਣਾ ਪਾਓ ਵੀ ਇਹ ਮੇਲਾ ਕਿਉਂ ਲੱਗਿਆ ਹੋਇਆ, ਕੀ ਕਾਰਨ ਆ?
ਹਾਂਜੀ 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 ਹਾਂਜੀ। ਇਹ ਜੀ ਤੁਸੀਂ ਮਤਲਬ ਆਪਣੀ ਕਹਿਣੀ ਤੇ ਕਥਨੀ ਚ ਕਿਵੇਂ ਕਹਿੰਦੇ ਫਰਕ, ਇਹ ਰਿਵਿਊ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ।
ਹਾਂ, ਅੱਛਾ, ਇਹਨਾਂ ਤੋਂ ਲਈਏ।
ਹਾਂ ਹਾਂਜੀ, ਇਹਨਾਂ ਤੋਂ ਲਓ ਜੀ ਤੁਸੀਂ।
ਲੈ ਵੀ ਧਰਮੇ, ਪਹਿਲਾਂ ਆਪਾਂ ਇੱਧਰ ਹੀ ਸ਼ੁਰੂਆਤ ਕਰਦੇ ਹਾਂ, ਹਨਾ?
ਹਾਂ ਜਿਹਨੇ ਜੀ, ਹਾਂ ਜੀ, ਜਿਨ੍ਹਾਂ ਨੇ ਟਰੈਕਟਰ, ਹਾਂਜੀ ਹਾਂਜੀ।
ਹੂੰ ਤੇ ਆਪਾਂ ਕਰਦੇ ਆ ਬਾਈ ਰੋਜ਼। ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ? ਕਿਹੜਾ ਪਿੰਡ ਆ ਤੁਹਾਡਾ?
ਬਹੁਤ ਵਧੀਆ। ਆਪਣਾ ਰਾਜਗੜ੍ਹ ਛੰਨਾ ਜੀ।
ਰਾਜਗੜ੍ਹ ਛੰਨਾ ਕਿੱਥੇ ਪੈ ਗਿਆ ਇਹ?
ਇਹ ਆਪਣੇ ਅਮਲੋਹ ਕੋਲ ਆ ਜੀ।
ਅਮਲੋਹ ਕੋਲੇ।
ਹਾਂਜੀ।
ਕਿਵੇਂ ਪਹੁੰਚੇ ਹੋ ਅੱਜ ਇੱਥੇ ਬਈ?
ਆਪਣਾ ਟਰੈਕਟਰ ਲਿਆ ਜੀ।
ਕਿਹੜਾ ਟਰੈਕਟਰ ਲੈਤਾ?
ਉਹ ਲਿਆ, ਸੱਠ ਲਿਆ ਜੀ।
ਉਹ ਲਿਆ। ਧਰਮੇ ਆ ਜਾਓ, ਉੱਥੇ ਹੀ ਚੱਲਦੇ ਆਪਾਂ। ਫਾਰਮ ਸੱਠ ਲਿਆ ਬਈ ਹੈ।
ਹਾਂਜੀ।
ਤੁਹਾਨੂੰ ਤਾਂ ਜ਼ਿਆਦਾ ਪਤਾ ਹੋਊਗਾ ਬਾਈ ਹੋਰਾਂ ਦਾ ਕਿੱਦਾਂ ਦਾ ਨੇਚਰ ਆ।
ਬਹੁਤ ਵਧੀਆ ਜੀ, ਐਨ ਪੂਰਾ ਜੀ।
ਘੈਂਟ ਆ? ਪੈਸੇ ਪੈਸੇ ਅੜਦੇ ਉੜਦੇ ਤਾਂ ਨਹੀਂ?
ਨਹੀਂ ਨਹੀਂ, ਜਮਾ ਹੀ ਨਹੀਂ।
ਕਈ ਸੱਜਣ ਇਹ ਹੁੰਦੇ ਆ, ਡਿਸਕਾਊਂਟ ਤਾਂ ਦੇ ਦਿੰਦੇ ਨੇ ਵੱਡੇ, ਫਿਰ ਮੌਕੇ ਤੇ ਪੰਜ ਸੌ ਰੁਪਇਆ ਛੋਟ ਵੀ ਨਹੀਂ ਕਰਦੇ, ਉਹਨਾਂ ਚ ਤਾਂ ਨਹੀਂ?
ਨਹੀਂ ਨਹੀਂ, ਬਹੁਤ ਵਧੀਆ ਸੁਭਾਅ ਜੀ।
ਘੈਂਟ ਨੇ।
ਹਾਂਜੀ ਹਾਂ।
ਜਿਹੜੇ ਸੱਜਣ ਹੁਣ ਆਪਣੀ ਵੀਡੀਓ ਵੇਖਦੇ ਆ, ਕੀ ਕਹਿਣਾ ਚਾਹੁੰਦੇ ਹੋ ਵੀ ਆਉਣਾ ਚਾਹੀਦਾ ਉਰੇ?
ਹਾਂਜੀ ਹਾਂਜੀ, ਇੱਕ ਵਾਰ ਜ਼ਰੂਰ ਆਓ, ਬਹੁਤ ਵਧੀਆ ਸੁਭਾਅ ਵੀਰ ਦਾ।
ਹਾਂ,
ਬਾਕੀ ਟਰੈਕਟਰ ਵੀ ਇੱਕ ਨੰਬਰ ਹੁੰਦਾ ਜੀ।
ਅੱਛਾ, ਜਿੱਦਾਂ
ਹਾਂਜੀ।
ਕੱਲ ਸਾਡਾ ਪੰਜ ਮਿੰਟ ਦੇ ਵਿੱਚ ਸੌਦਾ ਹੋ ਗਿਆ ਜੀ, ਕੋਈ ਜ਼ਿਆਦਾ ਨਹੀਂ ਆਏ ਤਾਂ ਅਸੀਂ ਸਪੈਸ਼ਲ ਇੱਕ ਦੇਖਣੇ ਤੇ ਘੁੰਮਦੇ ਫਿਰਦੇ ਆ ਗਏ ਵੀ ਚਲੋ ਟਰੈਕਟਰ ਦੇ ਦਿਆਂ।
ਅੱਛਾ, ਹਾਂ
ਬਾਈ ਕੋਲ ਖੜੇ, ਬਾਈ ਦੀ ਡੀਲਿੰਗ ਇੰਨੀ ਵਧੀਆ ਲੱਗੀ ਸਾਨੂੰ, ਨਾਲ ਦੀ ਨਾਲ ਦਸ ਮਿੰਟ 'ਚ ਸਾਡਾ ਸੌਦਾ ਹੋ ਗਿਆ।
ਹਾਂ, ਆ ਚੱਕੋ ਮਿੱਤਰੋ।
ਅੱਜ ਵਾਪਸ ਲੈਣ ਵੀ ਆ ਗਏ।
ਅੱਛਾ ਜੀ,
ਤੇ ਇੱਕ ਵੀਰ ਨੂੰ ਆਪਾਂ ਨੇ ਪੁਰਾਣਾ ਦੇਣਾ ਸੀ, ਉਹ
ਹਾਂ,
ਉਹ ਵਿੱਚ ਕਟਾਤਾ ਜੀ।
ਇਹਨਾਂ ਨਾਲ ਫੋਨ ਤੇ ਹੀ ਸੌਦਾ ਹੋ ਗਿਆ। ਦੇਖੋ ਬਾਈ ਜੀ ਦਾ ਫੋਨ ਤੇ ਹੀ ਇਹਨਾਂ ਨੇ ਵਿੱਚ ਕੱਟ
ਅੱਛਾ। ਨਹੀਂ, ਇੱਕ ਗੱਲ ਇਹ ਵੀ ਹੁੰਦੀ ਹੈ, ਜਦੋਂ ਪੁਰਾਣਾ ਟਰੈਕਟਰ ਵੇਚਦੇ ਆ, ਆਪਾਂ ਨੂੰ ਥੋੜੀ ਜੀ ਇੱਕ ਦਿੱਕਤ ਆਉਂਦੀ ਹੁੰਦੀ ਹੈ, ਅਗਲਾ ਕਹਿੰਦਾ ਯਾਰ ਪੈਸੇ ਪੂਰੇ ਨਹੀਂ ਲਾ ਰਿਹਾ, ਪੈਸੇ ਵਧੀਆ ਲਾਏ ਨੇ ਪੁਰਾਣੇ ਤੇ ਵੀ।
ਨਾ ਜੀ ਨਾ, ਪੂਰੇ ਲਾਏ ਨੇ ਪੈਸੇ ਅਸੀਂ ਜਿੰਨਾ ਮਾਰਕੀਟ ਦੇ ਦੋਨੋਂ।
ਇੱਧਰੋਂ ਵੀ ਡਿਸਕਾਊਂਟ ਹੋਇਆ ਜੀ, ਉੱਧਰੋਂ ਵੀ ਵਧੀਆ ਮਿਲੇ ਨੇ।
ਅਸਾ ਉਧਰੋਂ ਵੀ ਤੁਹਾਡਾ ਐ ਲਾ ਲਓ ਵਧੀਆ ਰੇਟ 'ਚ ਕੱਟਿਆ ਤੇ ਇਹਨੂੰ ਜਾਇਜ਼ ਰੇਟ 'ਚ ਦੇਤਾ।
ਹਾਂਜੀ ਹਾਂ, ਇਹ ਵੀ ਜਾਇਜ਼ ਰੇਟ ਸੀ।
ਬਾਈ ਜੀ ਨੇ ਉਨੇ ਹੀ ਲਾਏ ਨੇ ਅਸੀਂ ਪਹਿਲਾਂ ਦੋ।
ਪਿੰਡ ਹੈਗਾ ਤੁਹਾਡਾ ਰਾਮਗੜ੍ਹ ਸੰਨਾ?
ਰਾਜਗੜ੍ਹ ਛੰਨਾ ਜੀ।
ਰਾਜਗੜ੍ਹ ਸੰਨਾ, ਓਕੇ ਓਕੇ, ਠੀਕ ਹੈ ਜੀ।
ਹਾਂ, ਅਮਲੋਹ ਦੇ ਨੇੜੇ ਆ ਜੀ, ਬੁੱਗਾ ਰੋਡ ਤੇ। ਤੇ ਉਹ ਟਰੈਕਟਰ ਦਾ ਵੀ ਅਸੀਂ ਵਧੀਆ ਮੁੱਲ ਮਿਲਿਆ ਸੀ, ਉਹ ਕਈ ਬੰਦਿਆਂ ਨੂੰ ਦਿਖਾਇਆ, ਜਿੰਨਾ ਰੇਟ ਲੱਗ ਰਿਹਾ ਸੀ ਬਾਈ ਨੇ ਹਜ਼ਾਰ ਪੰਜ ਸੌ ਵੱਧੇ ਲਾਇਆ, ਕੋਈ ਹਾਂ ਘੱਟ ਨਹੀਂ ਲਾਇਆ।
ਹਾਂ, ਵੱਧ ਹੀ ਲਾਤਾ। ਤੁਹਾਡਾ ਕੀ ਨਾਮ ਆ ਜੀ?
ਮੇਰਾ ਨਰਿੰਦਰ ਸਿੰਘ ਆ ਜੀ।
ਨਰਿੰਦਰ ਸਿੰਘ। ਤੁਹਾਡਾ ਮੋਬਾਈਲ ਨੰਬਰ ਦੱਸੋ ਕਿੰਨਾ?
ਮੇਰਾ ਅਠੱਤਰ ਅੱਠ ਸੌ ਅਠਾਸੀ ਪਝੱਤਰ ਛੇ ਸੌ ਚੌਵੀ।
ਚੱਕੋ ਮਿੱਤਰੋ, ਬਾਈ ਨਾਲ ਬਕਾਇਦਾ ਸ਼ਾਮ ਨੂੰ ਬਹਿ ਕੇ ਗੱਲ ਵੀ ਕਰ ਲਿਓ, ਹਨਾ? ਤੇ ਜੇ ਤੁਹਾਡੇ ਮਨ 'ਚ ਕਈ ਵਾਰ ਡਾਊਟ ਹੋਵੇ ਨਾ, ਪਤਾ ਨਹੀਂ ਕੈਮਰੇ ਦੇ ਸਾਹਮਣੇ ਬਾਈ ਉਰੀ ਐਂ ਕਹੀ ਗਏ ਨਾ, ਸ਼ਾਮ ਨੂੰ ਵੀ ਕਰ ਸਕਦੇ ਹੋ ਗੱਲ। ਆਹ ਟਰੈਕਟਰ ਕਿੰਨਾ ਮਾਡਲ ਹੈ ਜੀ ਇਹ?
ਇਹ ਮਾਡਲ ਤਾਂ ਜੀ ਬਾਨਵੇਂ,
ਬਾਨਵੇਂ ਮਾਡਲ ਹੈ। ਜਾਇਜ਼ ਰੇਟ 'ਚ ਦੇਤਾ?
ਛੱਤੀ ਦਸ ਆ ਜੀ, ਛੱਤੀ ਦਸ ਆ ਜੀ ਇਹ।
ਇਹ ਛੱਤੀ, ਇਹ ਡੇਢ ਦੇ ਵਿੱਚ ਲਿਆ ਜੀ।
ਇਹ ਫਾਰਮ ਸੱਠ ਦੀ ਸੌ ਲੱਗੀ ਵੀ
ਅਸਾਂ ਡੇਢ ਲੱਖ 'ਚ ਦੇਤਾ। ਤੇ ਹੁਣ ਇੱਧਰਲੇ ਪਾਸੇ ਵੀ ਸੱਜਣ ਖੜੇ ਆ। ਤੇ ਆਪਣਾ ਕਿਹੜਾ ਪਿੰਡ ਹੈ ਜੀ? ਇੱਧਰ ਆਇਓ ਕਰਾਂ ਜਗੋਣਾ ਖਨੌੜਾ।
ਹੂੰ ਆਹ ਉਹਦੇ ਪਾਸੋਂ ਦੇ ਵੀ ਪਰਲੇ ਪਾਸੇ।
ਕਿੱਥੇ ਪੈ ਗਿਆ ਇਹ? ਤੁਹਾਡਾ ਵੀ ਭਾਦਸੋਂ ਏਰੀਆ ਹੀ ਆ।
ਹੂੰ।
ਤੁਸੀਂ ਅੱਜ ਪਹਿਲੀ ਵਾਰ ਆਏ ਹੋ ਕਿ ਅੱਗੇ ਵੀ ਆਉਂਦੇ ਹੋ?
ਨਾ ਨਾ, ਆਉਂਦੀ ਰਹਿੰਦੇ ਇੱਧਰੋਂ ਲੰਘਦੇ।
ਆਉਂਦੇ ਰਹਿੰਦੇ ਹੋ। ਅੱਛਾ, ਕਿੰਨੇ ਟਾਈਮ ਤੋਂ ਬਾਈ ਨਾਲ ਵਾਹ ਵਾਸਤਾ ਤੁਹਾਡਾ?
ਬਾਈ ਨਾਲ ਤਾਂ ਹੈਗਾ ਕਾਫੀ ਟਾਈਮ ਤੋਂ।
ਕਾਫੀ ਟਾਈਮ ਤੋਂ। ਕਿਹੜਾ ਟਰੈਕਟਰ ਲੈਤਾ ਅੱਜ?
ਪੰਜ ਪੈਂਹਠ ਜੀ।
ਪੈਂਹਠ ਜਿਹੜਾ ਆ ਖੜਾ ਪੈਂਹਠ ਈਪੀਆਈ।
ਹੂੰ।
ਜਾਇਜ਼ ਰੇਟ ਚ ਲਾਤਾ?
ਹਾਂ।
ਮਹਿੰਗਾ ਤਾਂ ਨਹੀਂ ਲਾਇਆ?
ਨਾ ਨਾ, ਠੀਕ ਹੈ।
ਅੱਛਾ ਜੀ, ਠੀਕ ਹੈ, ਚਲੋ। ਤੇ ਹੋਰ ਆਪਣੇ ਇਧਰਲੇ ਪਾਸੇ ਭਰਾ ਖੜੇ ਨੇ। ਸਤਿ ਸ੍ਰੀ ਅਕਾਲ ਵੀਰੇ, ਤੁਹਾਡਾ ਕਿਹੜਾ ਪਿੰਡ ਹੈ?
ਖਨੌੜਾ ਪਿੰਡ ਆ ਨਾਲੇ ਇਹੀ ਨਾਲੇ ਆ, ਹਾਂ ਆਹੀ ਲੈ।
ਅੱਛਾ, ਬਾਈ ਦੇ ਨਾਲ ਆਏ ਹੋ, ਆਹੀ ਟਰੈਕਟਰ ਲੈਤਾ, ਰੇਟ ਜਾਇਜ਼ ਲਾਇਆ?
ਬਹੁਤ ਵਧੀਆ, ਬਹੁਤ ਵਧੀਆ,
ਜਿੱਦਾਂ ਦਾ ਐ ਵੀਡੀਓ 'ਚ ਦੱਸਦੇ ਹੁੰਦੇ ਨੇ ਇਹ ਵੀ ਯਾਰ ਇਦਾਂ ਦੀ ਕੰਡੀਸ਼ਨ ਉਦਾਂ ਹੀ ਨਿਕਲਿਆ ਨਾ, ਫਰਕ ਤਾਂ ਨਹੀਂ ਕੋਈ ਨਿਕਲਿਆ?
ਜਮਾਂ ਹੀ ਉਦਾਂ ਇੱਕ ਨੰਬਰ ਨਾ, ਕੋਈ ਫਰਕ ਨਹੀਂ।
ਕਿੰਨੇ ਮਿੰਟਾਂ 'ਚ ਸੌਦਾ ਹੋ ਗਿਆ ਉਹ ਤੁਹਾਡਾ?
ਇਹਦਾ ਮਤਲਬ ਮਿੰਟੇ ਪੰਦਰਾਂ ਲੱਗੇ ਨਹੀਂ ਹੋਣੇ।
ਪੰਦਰਾਂ ਮਿੰਟ ਲੱਗੇ ਨਹੀਂ? ਆ ਚੱਕੋ, ਮੈਂ ਪਹਿਲਾਂ ਕਹਿ ਕੇ ਹਟਿਆ, ਮੈਂ ਕਿਹਾ ਪੰਜ ਮਿੰਟਾਂ 'ਚ ਪੰਜ ਵੇਚ ਵੀ ਦਿੰਦਾ ਤੇ ਪੰਜਾਂ ਮਿੰਟਾਂ 'ਚ ਪੰਜ ਖਰੀਦ ਵੀ ਲੈਂਦਾ, ਹਨਾ? ਤੇ ਬਾਈ ਸਤਿ ਸ੍ਰੀ ਅਕਾਲ ਜੀ, ਤੁਹਾਡਾ ਕਿਹੜਾ ਪਿੰਡ ਹੈ ਵੀਰੇ?
ਸਤਿ ਸ੍ਰੀ ਅਕਾਲ। ਪਿੰਡ ਦਾ ਸਿੰਬੜੋ ਹੈ ਜੀ।
ਸਿੰਬੜੋ ਇਹੀ ਪਿੰਡ ਹੈ।
ਹਾਂਜੀ ਹਾਂਜੀ।
ਅੱਛਾ
ਅੱਛਾ, ਵਧੀਆ ਕੰਮ ਕਰਦਾ ਜੀ, ਬਹੁਤ ਟਰੈਕਟਰ ਵੇਚਦੇ ਨੇ, ਪੰਜ ਚਾਰ ਰੋਜ਼ ਸੇਲ ਕਰ ਦਿੰਦੇ ਜੀ।
ਅੱਛਾ, ਇੱਕ ਇੱਥੋਂ ਅੱਜ ਗੱਲ ਵੱਖਰੀ ਮਿਲੀ ਆ ਬਾਈ।
ਹਾਂਜੀ ਵੀਰੇ।
ਤੇ ਅਕਸਰ ਨਾ ਆਪਾਂ ਕਿਸੇ ਪਿੰਡ ਦੇ ਵਿੱਚ ਵੀ ਜਾਈਏ, ਸਾਡਾ ਵਾਹ ਵਾਸਤਾ ਹਰੇਕ ਪਿੰਡ 'ਚ ਹੀ ਰਹਿੰਦਾ।
ਹਾਂਜੀ ਹਾਂਜੀ।
ਪਿੰਡ ਦੇ ਪਿੰਡ ਦੇ ਨੂੰ ਘੱਟ ਹੀ ਸਲਾਉਂਦੇ ਹੁੰਦੇ ਆ, ਤੁਸੀਂ ਪ੍ਰਸ਼ੰਸਾ ਕੀਤੀ ਹੈ।
ਨਹੀਂ ਵੀਰੇ, ਨਹੀਂ ਵੀਰੇ, ਬਹੁਤ ਵਧੀਆ ਨੇਚਰ, ਬਹੁਤ ਵਧੀਆ। ਜੇ ਕੋਈ ਆਉਂਦਾ, ਇੱਕ ਆਲੋਵਾਲ ਟਰੈਕਟਰ ਚਾਚੇ ਨੇ ਖਰੀਦਿਆ ਸੀ, ਉਹਦਾ ਸੌਦਾ ਸੀ ਉਹ ਕਰਾਇਆ ਸੀ।
ਠੀਕ ਆ, ਹਾਂ ਹਾਂ, ਠੀਕ ਆ, ਓਕੇ।
ਹਾਂਜੀ, ਉਹਦੇ ਵਿੱਚ ਕੋਈ ਨਹੀਂ, ਜਿੰਨਾ ਮਾਰਜਨ ਹੋਇਆ ਉਨਾ ਹੀ ਲਿਆ, ਕੋਈ ਐ ਨਹੀਂ ਹੈਗਾ ਕਿਸੇ ਨੂੰ ਠੱਗ ਠੱਗ ਛੱਡ ਤੇ।
ਅੱਛਾ,
ਜ਼ਿਮੀਂਦਾਰਾਂ ਵਾਸਤੇ ਬਹੁਤ ਸਸਤੇ ਟਰੈਕਟਰ ਲਾਉਂਦੇ।
ਓਕੇ। ਲੈ ਮਿੱਤਰੋ, ਫਿਰ ਤਾਂ ਹੀ ਫਟਾਫਟ ਵੇਖਦੇ ਇਧਰਲੇ ਪਾਸੇ ਬਾਈ ਉਰੀ ਖੜੇ ਨੇ। ਸਤਿ ਸ਼੍ਰੀ ਅਕਾਲ ਵੀਰੇ, ਤੁਹਾਡਾ ਕਿਹੜਾ ਪਿੰਡ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਸਿੰਬੜੋ ਜੀ, ਮੈਂ ਗਵਾਂਢੀ ਹਾਂ ਬਾਈ ਦਾ।
ਅੱਛਾ, ਬਾਈ ਦਾ ਗੁਆਂਢੀ ਹੈ, ਫਿਰ ਤਾਂ ਚਲੋ, ਫਿਰ ਤਾਂ ਤੁਹਾਡਾ ਸੁਭਾਅ ਕੀ ਆ, ਮੇਲਾ ਲੱਗਿਆ ਰਹਿਣਾ ਚਾਹੀਦਾ।
ਹਾਂ ਜੀ ਹਾਂ।
ਆਪਣਾ ਪਿੰਡ ਕਿਹੜਾ ਜੀ?
ਹਾਂ ਜੀ ਹਾਂ। ਮੈਂ ਤਾਂ ਸਿੰਬੜੋ ਹੀ ਆ ਵੀਰੇ।
ਸਿੰਬੜੋ ਹੀ ਹੈ। ਘੈਂਟ ਬੰਦਾ, ਕਿੰਨੇ ਚਿਰ ਤੋਂ ਕੰਮ ਕਰਦਾ ਵੈਸੇ ਤਾਂ ਮੈਂ ਦੱਸਦਾ।
ਕਾ ਤਾਂ ਕਾਫੀ ਟਾਈਮ ਤੋਂ ਕਰਦੇ ਨੇ, ਪਹਿਲਾਂ ਉੱਧਰ ਸੀ ਮਕਾਨ ਇਹਨਾਂ ਦਾ, ਫਿਰ ਆਹ ਖਰੀਦਦੇ ਉਰੇ ਆ ਗਏ।
ਅੱਛਾ, ਪਰ ਆ ਹੁਣ ਮੇਲਾ ਲੱਗਣ ਲੱਗਿਆ ਜਿਵੇਂ ਕਹਦੀਏ ਮੇਨ ਰੋਡ ਤੇ।
ਆਹ ਮੇਨ ਰੋਡ ਤੇ ਆ ਕੇ ਪਤਾ ਲੱਗਦਾ ਨਾ, ਉਰੋਂ ਉੱਧਰ ਚੱਲ ਕੇ ਜਾਣਾ ਪੈਂਦਾ।
ਹਾਂ, ਰੋਡ, ਠੀਕ ਹੈ ਜੀ। ਤੇ ਹੋਰ ਆ ਆਪਣਾ ਕਿਹੜਾ ਪਿੰਡ ਹੈ ਜੀ?
ਹਾਂ, ਉਰੋਂ ਆਉਂਦਾ ਜਾਂਦਾ ਬੰਦਾ ਖੜ ਜਾਂਦਾ।
ਇੱਧਰ ਜੀ
ਪੇਦਣ। ਤੁਸੀਂ ਅੱਜ ਕਿਵੇਂ
ਅਸੀਂ ਯਾਰ ਦੋਸਤ ਹੀ ਇਕੱਠੇ ਜਾਂਦੇ ਬਸ ਜੀ, ਦੋਵੇਂ ਮਿੱਤਰ ਯਾਰ ਹਾਂ ਇਕੱਠੇ ਰਹਿਣੇ ਜੀ।
ਇਕੱਠੇ ਹੀ ਰਹਿੰਦੇ ਹੋ?
ਇਹ ਇਹ ਇਹਨਾਂ ਨੇ ਜੀ ਟਰੈਕਟਰ ਆਹ ਲਿਆ ਜੀ, ਇਹਨਾਂ ਨੇ ਇਹ ਟਰੈਕਟਰ ਲਿਆ ਜੀ।
ਹਾਂਜੀ। ਅੱਛਾ, ਉਹ ਟਰੈਕਟਰ ਲੈਤਾ ਪੰਜ ਸੌ ਪਝੱਤਰ ਕਿ?
ਹਾਂਜੀ, ਇਹ ਇਹ ਵੀ ਮਤਲਬ ਸੇਲ ਪਰਚੇਜ ਦਾ ਕੰਮ ਕਰਦੇ ਆ ਜੀ ਬੰਦੇ ਨੇ।
ਅੱਛਾ, ਤੁਹਾਡੇ ਤੋਂ ਸੱਜਣ ਲਿਜਾ ਕੇ ਵੀ ਅੱਗੇ ਵੇਚਣ ਵਾਲੇ ਲੈ ਜਾਂਦੇ ਆ ਧਰਮੇ?
ਹਾਂ, ਲਿਜਾ ਕੇ। ਹਾਂਜੀ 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 ਹਾਂਜੀ। ਹਜੇ ਦੋ ਟਰੈਕਟਰ ਹੀ ਉਧਰ ਸੇਲ ਹੋਏ ਖੜੇ ਆ, ਉਹ ਬੰਦਿਆਂ ਨੂੰ ਕੋਈ ਕੰਮ ਹੋ ਗਿਆ ਜ਼ਰੂਰੀ, ਉਹ ਆਏ ਨਹੀਂ ਮੌਕੇ ਤੇ ਜੀ।
ਹਾਂ, ਠੀਕ ਹੈ ਜੀ।
ਇੱਕ ਸੱਤ ਸੌ ਪੈਂਤੀ ਹੈ ਜੀ, ਇੱਕ ਮਹਿੰਦਰਾ ਟਰੈਕਟਰ ਜੀ, ਉਹ ਉਧਰ ਖੜੇ ਆ ਸਾਹਮਣੇ ਕੋਠੀ ਦੇ ਵਿੱਚ।
ਹੂੰ, ਓਕੇ। ਪੰਜ ਇਹਨਾਂ ਦੇ ਵਿੱਚੋਂ, ਤਿੰਨ ਉਹਨਾਂ ਦੇ ਵਿੱਚੋਂ, ਯਾਨੀ ਕਿ ਅੱਠ ਨੌ ਟਰੈਕਟਰ ਸੇਲ ਹੋ ਗਏ।
ਹਾਂਜੀ ਹਾਂਜੀ, ਹੋ ਗਏ।
ਸਾਈਆਂ ਸੂਈਆਂ ਵੀ ਆਉਂਦੀਆਂ ਹੋਣਗੀਆਂ ਬਹੁਤ, ਆਈ ਜਾਂਦੀਆਂ ਨੇ।
ਹਾਂਜੀ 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 ਹਾਂਜੀ
ਤੇ ਮੈਨੂੰ ਹੁਣ ਐ ਦੱਸਿਓ, ਚਲੋ ਅੱਜ ਨਾ ਬਹੁਤ ਬਹੁਤ ਮੁਬਾਰਕਾਂ ਜਿਹੜੇ ਸੱਜਣਾ ਨੂੰ ਆਪਾਂ ਨੇ ਟਰੈਕਟਰ ਦਿੱਤੇ ਆ।
ਹਾਂਜੀ ਹਾਂਜੀ
ਪਿੰਡ ਸਿੰਬੜੋ ਦੁਆਰਾ ਦੱਸ ਦਈਏ ਕਿੱਥੇ ਜੇ ਪੈ ਗਿਆ ਆਪਣਾ ਇਹ?
ਹਾਂਜੀ। ਪਿੰਡ ਸਿੰਬੜੋ ਜੀ, ਇਹ ਮੈਨੂੰ ਭਾਦਸੋਂ ਤੇਰਾਂ ਕਿਲੋਮੀਟਰ ਪੈਂਦਾ ਜੀ, ਤੇ ਪਟਿਆਲਾ ਜੀ ਮੈਨੂੰ ਪੰਦਰਾਂ ਕਿਲੋਮੀਟਰ ਪੈਂਦਾ, ਤੇ ਨਾਭਾ ਜੀ ਸਤਾਰਾਂ ਕਿਲੋਮੀਟਰ ਪੈਂਦਾ।
ਹਾਂਜੀ ਜੀ, ਓਕੇ ਓਕੇ ਓਕੇ, ਨਾਭਾ ਸਤਾਰਾਂ ਕਿਲੋਮੀਟਰ ਹੈ।
ਹਾਂਜੀ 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 ਹਾਂਜੀ,
ਤੇ ਮਿੱਤਰੋ ਇਹ ਆਲੋਵਾਲ ਸਾਹਿਬ ਦੇ ਬਿਲਕੁਲ ਨੇੜੇ ਪੈ ਜਾਂਦਾ। ਆਲੋਵਾਲ ਸਾਹਿਬ ਨਾਲ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦਾ ਜਨਮ ਸਥਾਨ ਪਿੰਡ ਹੈ ਨਾ, ਉਹ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਪਟਿਆਲੇ ਵਾਲੇ ਸਾਈਡ ਨਾਲ ਪਟਿਆਲੇ ਨੂੰ ਰੋਡ ਚਲਾ ਜਾਂਦਾ, ਇਹਦੇ ਉੱਪਰ ਸਿੰਬੜੋ ਪਿੰਡ ਪੈ ਜਾਂਦਾ।
ਨੇੜੇ ਪੈ ਜਾਂਦਾ, ਜਨਮ ਸਥਾਨ ਹੈ। ਹਾਂਜੀ ਹਾਂਜੀ।
ਤੇ ਮੈਨੂੰ ਇਹ ਦੱਸਿਓ ਜੀ, ਜਿਵੇਂ ਇਹ ਫਾਰਮ ਸੱਠ ਖੜਾ, ਇਹਦੇ ਬਾਰੇ ਅੱਜ ਦੁਬਾਰੇ ਦੱਸਿਓ, ਇਹ ਕਿੰਨਾ ਮਾਡਲ ਜਿਹੜੇ ਜਮੀ ਨਵਾਂਗਾ?
ਇਹ ਜਮੇ ਨਵਾਂ ਜੀ, ਗਿਆਰਾਂ ਮਾਡਲ ਜੀ।
ਦੋ ਹਜ਼ਾਰ ਗਿਆਰਾਂ ਮਾਡਲ ਆ।
ਹਾਂਜੀ ਹਾਂਜੀ ਹਾਂਜੀ।
ਓਕੇ, ਤੇ ਚੱਲਿਆ ਚੁੱਲੇ ਇਹ ਕਿੰਨਾ ਕੁ ਹੋਣਾ, ਕੀ ਗੱਲਬਾਤ ਆ?
ਇਹ ਉਹਨੂੰ ਉਸ ਦਿਨ ਵੀ ਦੱਸਿਆ ਸੀਗਾ ਜੀ।
ਹਾਂ, ਮੈਨੂੰ ਇਹ ਐਂ ਲੱਗਿਆ, ਮੈਂ ਕਿਹਾ ਬਾਹਲਾ ਚੰਗਾ ਟਰੈਕਟਰ ਹੈ, ਹਲੇ ਇਹਦਾ ਕਦਰਦਾਨ ਨਾ ਹਲੇ ਆਪਣੇ ਤੱਕ ਪਹੁੰਚਿਆ ਨਹੀਂ, ਹੈਨਾ?
ਹਾਂਜੀ ਹਾਂ ਹਾਂਜੀ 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 ਹਾਂਜੀ।
ਗਿਆਰਾਂ ਮਾਡਲ ਹੈ, ਇਹਦਾ ਨੰਬਰ ਕਿੱਥੋਂ ਦਾ?
ਇਹ ਨੰਬਰ ਪਟਿਆਲਾ ਜੀ, ਲੋਕਲ ਫਸਟ ਪਾਰਟੀ, ਨਗਦ ਕੈਸ਼ ਜੀ।
ਠੀਕ ਹੈ ਜੀ, ਓਕੇ।
ਹਾਂਜੀ ਹਾਂਜੀ।
ਤੇ ਕੰਡੀਸ਼ਨ ਦੇ ਸਾਰਾ ਓਰੀਜਨਲ ਹੈ?
ਸਾਰਾ ਜੀ ਸਟਾਰਟਿੰਗ ਸੁੱਚ ਤੱਕ ਨਾਲ ਦੀ ਹੈ ਜੀ, ਬੰਦਾ ਏਜੰਸੀ 'ਚ ਲਿਜਾ ਕੇ ਚੈੱਕ ਕਰਾ ਸਕਦਾ ਜੀ।
ਅੱਛਾ, ਹੂੰ।
ਹਾਂਜੀ, ਚਾਰੇ ਟਾਇਰ।
ਤੇ ਚਾਰੇ ਦੇ ਟਾਇਰ ਵੀ ਤੁਸੀਂ ਦੱਸਿਆ ਦੀ ਨਾਲ ਦੇ ਨੇ ਹੈ?
ਹਾਂਜੀ ਹਾਂਜੀ ਹਾਂਜੀ।
ਕਈ ਨਾ ਮੇਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਉਹ ਮਤਲਬ ਜਿਹੜੀ YouTube ਤੇ ਵੀਡੀਓ ਚੱਲਦੀ ਹੈ ਤੇ ਉਹ ਮਤਲਬ ਥੋੜ੍ਹਾ ਜਿਹਾ ਜਦੋਂ ਕਮੈਂਟ ਨੈਗੇਟਿਵਿਟੀ ਵਾਲੇ ਹੋਣ ਤਾਂ ਬੰਦੇ ਉਲਟ ਸੋਚਣ ਲੱਗ ਜਾਂਦੇ ਆ ਥੋੜ੍ਹਾ ਜਿਹਾ।
ਹਾਂ ਹਾਂਜੀ, ਅੱਛਾ,
ਤੇ ਮੈਂ ਹੁਣ ਵੀ ਜੀ ਦੁਬਾਰਾ ਰਿਪੀਟ ਕਰਦੀ ਵੀਡੀਓ ਦੇ ਵਿੱਚ ਵੀ ਜੀ ਇਹਦਾ ਚਾਰ ਲੱਖ ਰੁਪਿਆ ਜੈਸ ਨੋ ਰੇਟ ਹੈ ਵੀਰ ਜੀ।
ਹਾਂ
ਤਿੰਨ ਲੱਖ ਨੱਬੇ ਹਜ਼ਾਰ ਵਾਲਾ ਬੰਦਾ ਵੀ ਮੈਨੂੰ ਫੋਨ ਨਾ ਕਰੇ।
ਹਾਂ, ਸਹੀ ਆ।
ਹਾਂਜੀ, ਡਿਮਾਂਡ ਇਹਦੀ ਸਵਾ ਚਾਰ ਲੱਖ ਰੁਪਈਆ, ਤਿੰਨ ਲੱਖ ਨੱਬੇ ਹਜ਼ਾਰ ਵਾਲਾ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਇਸ ਟਰੈਕਟਰ ਬਾਰੇ ਫੋਨ ਨਾ ਕਰੇ।
ਹੂੰ, ਨਾ ਕਰੀ। ਇਹ ਜੈਸ ਨੂੰ ਪੂਰੇ ਚਾਰ ਲੱਖ ਦੀ ਬਣੂ।
ਹਾਂਜੀ, ਪੂਰੇ ਚਾਰ ਲੱਖ ਦਾ ਵੀ ਜੀ।
ਠੀਕ ਹੈ ਜੀ।
ਦੁਬਾਰਾ ਦੁਬਾਰਾ ਨਾ ਮਤਲਬ ਫੋਨ ਤੇ ਬੰਦੇ ਸਵਾਦ ਲੈਣ ਵਾਲੇ ਜ਼ਿਆਦਾ ਹੁੰਦੇ ਆ।
ਹਾਂ ਹਾਂ, ਪੁੱਛਦੇ ਆ।
ਇਹਨੂੰ ਬੰਦਾ ਉਹ ਲਊ ਜੀ, ਕਦਰਦਾਨ ਹੈ, ਮਤਲਬ ਜਿਹਨੂੰ ਜੌਹਰੀ ਨੂੰ ਜਿਵੇਂ ਸੋਨੇ ਦਾ ਪਤਾ, ਉਹ ਬੰਦਾ ਇਹਨੂੰ ਲਊਗਾ ਜੀ, ਆਮ ਬੰਦੇ ਦੇ ਵੱਸ ਤੋਂ ਬਾਹਰ ਹੈ ਜੀ।
ਬਿਲਕੁਲ ਜੀ। ਹਾਂ ਹਾਂ, ਮੈਂ ਥੋੜੇ ਦਿਨ ਪਹਿਲਾਂ ਨਾ ਧਰਮੇ ਆਪਾਂ ਵੀਡੀਓ ਪਾਈ ਤੀ ਖੰਨੇ ਤੋਂ, ਬਾਰਾਂ ਮਾਡਲ ਟਰੈਕਟਰ ਦਾ ਜੀ ਸਾਢੇ ਚਾਰ ਲੱਖ ਮੰਗਿਆ ਤੀ, ਸਾਢੇ ਚਾਰ ਲੱਖ ਦਾ ਹੀ ਵਿਕ ਗਿਆ।
ਹਾਂਜੀ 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 ਹਾਂਜੀ
ਕਿਉਂਕਿ ਜਿਹੜੇ ਬੰਦੇ ਨੇ ਖਰੀਦਿਆ ਹੁਣ ਉਹ ਕਮਲਾ ਤਾਂ ਹੈ ਨਹੀਂ ਤੀ, ਉਹਨੂੰ ਇਹਦਾ ਪਰਖ ਹੈਗੀ ਤੇਰਾ ਵੀ ਇਹ ਬਾਰਾਂ ਮਾਡਲ ਆ ਯਾਰ, ਮੈਨੂੰ ਕਿਉਂ ਲੈ ਰਿਹਾ, ਇੰਨੇ ਪੈਸੇ ਕਿਉਂ ਲਾਏ ਨੇ, ਕਿ ਉਹਨੂੰ ਪਰਖ ਦੀ ਵੀ ਇਹ ਚੀਜ਼ ਵਾਕਈ ਇੰਨੇ ਦੀ ਹੈਗੀ ਆ, ਹਨਾ?
ਆਹ ਕਮਲ ਤਾਂ ਹਾਂਜੀ ਹਾਂਜੀ, ਕਿਉਂ ਲੈ ਹਾਂਜੀ ਹਾਂ ਹਾਂਜੀ ਹਾਂਜੀ। ਇਹ ਜਿੱਦਾਂ ਜੀ ਆਪਾਂ ਹੁਣ ਆਮ ਆਪਣੇ ਭਰਾ ਪ੍ਰਾਪਰਟੀ ਦਾ ਕੰਮ ਕਰਦੇ ਆ, ਤੇ ਇੱਕ ਕਾਰਨਰ ਪਲਾਟ ਹੁੰਦਾ ਜੀ, ਇੱਕ ਗੱਭੇ ਹੁੰਦਾ, ਇੱਕ ਸਾਈਡ ਤੇ ਹੁੰਦਾ, ਤਿੰਨਾਂ ਦੇ ਰੇਟ ਅਲੱਗ-ਅਲੱਗ ਹੁੰਦੇ ਆ ਨਾ ਜੀ, ਜਗ੍ਹਾ ਉਨੀ ਹੁੰਦੀ ਹੈ।
ਹਾਂਜੀ ਹਾਂਜੀ ਜੀ, ਬਿਲਕੁਲ ਬਿਲਕੁਲ। ਹਾਂ, ਜਗ੍ਹਾ ਉਨੀ ਹੁੰਦੀ ਆ,
ਇਹ ਉਹ ਚੀਜ਼ ਹੈ ਵੀ ਇਹ ਕਾਰਨਰ ਪਲਾਟ ਹੈ ਜੀ।
ਸਹੀ ਗੱਲ ਆ, ਹਨਾ?
ਹਾਂਜੀ ਹਾਂਜੀ ਹਾਂਜੀ
ਤੇ ਇਹਨਾਂ ਤੋਂ ਇਲਾਵਾ ਜੀ ਜਿਹੜਾ ਉਹ ਖੜਾ ਆਪਣੇ ਕੋਲੇ ਛੱਤੀ ਵੀਹ, ਉਹ ਵੀ ਬਹੁਤ ਨਵਾਂ ਟਰੈਕਟਰ ਹੈ, ਹਨਾ?
ਹਾਂਜੀ ਹਾਂਜੀ, ਉਹ ਵੀ ਬਹੁਤ ਨਵਾਂ ਟਰੈਕਟਰ ਹੈ।
ਧਰਮ ਇੱਕ ਆਹ ਟਰੈਕਟਰ ਖੜਾ, ਤੂੰ ਦੇਖ, ਇਹ ਸਾਰਾ ਕੰਡੀਸ਼ਨ ਦਾ ਓਰੀਜਨਲ ਹੈ ਜਿਹੜਾ ਆਹ ਖੜਾ ਵਿਚਾਲੇ, ਆਹ ਦੇਖੋ। ਇਹ ਇਹਦੇ ਬਾਰੇ ਦੱਸਿਓ ਜੀ, ਪੀ ਬੀ ਅਠੱਤੀ ਦਾ ਨੰਬਰ, ਪੰਜਾਬ ਦਾ ਨੰਬਰ ਹੈ ਇਹ, ਹਨਾ?
ਅਠੱਤੀ, ਹਾਂਜੀ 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 ਹਾਂਜੀ।
ਇਹ ਕੰਡੀਸ਼ਨ ਦਾ ਦੇਖ ਧਰਮੇ ਸਾਰਾ ਓਰੀਜਨਲ ਹੈ, ਬਲਾਕ ਬਲੂਕ ਸਾਰਾ ਚੈੱਕ ਕਰਵਾ ਦੇ, ਕੋਈ ਇਹਨੂੰ ਲੀਕਿੰਗ ਦੀ ਸਮੱਸਿਆ ਨਹੀਂ। ਇਹ ਮਾਡਲ ਕਿੰਨਾ ਜੀ?
ਇਹ ਪਚਾਨਵੇਂ ਹੈ ਜੀ, ਪਚਾਨਵੇਂ ਮਾਡਲ ਹੈ।
ਪਚਾਨਵੇਂ ਆ ਮਾਡਲ। ਓਕੇ, ਚਾਰੇ ਟਾਇਰ ਇਹਨੂੰ ਹੈਗੇ ਨੇ ਆਪਣੇ ਪਿਛਲੇ ਗੁੱਡੀਆਰ ਦੇ ਨੇ, ਮੂਹਰਲੇ ਐਮ ਆਰ ਐਫ ਦੇ ਨੇ, ਹਨਾ?
ਹਾਂਜੀ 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 ਹਾਂਜੀ।
ਆਹ ਹਿੱਸਾ ਉਸਾ ਧਰਮੇ ਸਾਰਾ ਚੈੱਕ ਕਰਵਾ ਦੇ। ਦੇਖ ਇਹਨੂੰ ਸਟਾਰਟ ਕਰਿਓ ਟਰੈਕਟਰ ਨੂੰ ਆਪੇ ਦੀ।
ਹਾਂ ਕਰਦੇ ਹਾਂ ਜੀ, ਉਧਰੋਂ ਵੀ ਸਾਰੀ ਮਤਲਬ ਵਿੱਚੋਂ ਵੀ ਦਿਖਾ ਦਈਏ ਜੀ।
ਅੱਛਾ ਦੇਖ,
ਇਹ ਵਿੱਚੋਂ ਵੀ ਜਿਹੜਾ ਕੰਪਨੀ ਵੱਲੋਂ ਆਉਂਦਾ ਨਾ ਸਟicker ਸਾਰੇ ਵਿੱਚੋਂ।
ਸਪੀਕਰ ਲਾ ਕੇ ਆਉਂਦਾ ਨਾਲ ਵਾਲੇ, ਉਹ ਟੈਂਕੀ ਦਿਖਾ ਲੈ ਹੈ।
ਹਾਂਜੀ ਹਾਂਜੀ ਹਾਂਜੀ
ਤੇ ਆ ਆ ਕਰਵਾ ਚੈੱਕ ਲੈ, ਆ ਆ ਜਿੱਥੇ ਆ ਉਰੇ ਟਿਕਦੀ ਹੁੰਦੀ ਹੈ ਬੈਟਰੀ ਦੀ।
ਹਾਂਜੀ ਹਾਂਜੀ ਸਾਰੇ।
ਹੂੰ,
ਤੇ ਆਹ ਟੈਂਕੀ ਟੂੰਕੀ ਜੀ ਅਜੇ ਨਹੀਂ ਦੇਖਿਆ, ਪਚਾਨਵੇਂ ਮਾਡਲ ਦੇ ਤਾਂ ਜੀ ਦੁਬਾਰਾ ਪੈਂਚਰ ਲਾ ਲਾ ਕੇ ਟੈਂਕੀਆਂ ਦਾ ਬੁਰਾ ਹਾਲ ਕੀਤਾ ਪਿਆ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਇੱਧਰ ਵੀ ਇੱਧਰ ਮੈਂ ਆ ਪੈਰ ਪੂਰ ਦਾ ਸਾਰਾ ਚੈੱਕ ਕਰਵਾ, ਆ ਰਿਮਾਂ ਦਾ ਕਰਵਾ ਚੈੱਕ ਲੈ, ਮਗਰਾਡਾ ਦਾ ਅੰਦਰੋਂ ਕਰਵਾ। ਹੈਂ, ਆ ਟਿਊਬਰ ਟਾਪਾਂ ਦਾ ਸਾਰਾ ਦਿਖਾ। ਹੂੰ, ਇਹਦੀ ਸੈਲਫ ਮਾਰਿਓ ਜੀ ਟਰੈਕਟਰ ਦੀ,
ਆਹ ਮਾਰ ਦੇ।
ਲੈ ਇਹਦੀ ਬੜਕ ਵੀ ਦੇਖੀ ਹੈਂ, ਦੇਖ।
ਕਰ ਕਰ ਦੇ। ਇਹਦੀ ਆਪਾਂ ਕੀ ਡਿਮਾਂਡ ਰੱਖੀ ਤੀ ਉਹ?
ਇਹਦੀ ਡਿਮਾਂਡ ਰੱਖੀ ਸੀ ਦੋ ਲੱਖ ਪੈਂਹਠ ਹਜ਼ਾਰ ਰੁਪਈਆ।
ਹਾਂਜੀ।
ਤੇ ਜੈਸ ਨੋ ਵਾਲਾ ਰੇਟ ਸੀਗਾ ਜੀ ਢਾਈ ਲੱਖ ਰੁਪਏ।
ਢਾਈ ਲੱਖ ਰੁਪਈਆ।
ਹਾਂਜੀ ਹਾਂਜੀ।
ਓਕੇ, ਤੇ ਜੇ ਗੱਲ ਕਰੀਏ ਆ ਆਹ ਟਰੈਕਟਰ ਆਪਾਂ ਵੇਚਦਾ ਹਨਾ, ਤੇ ਆਹ ਟਰੈਕਟਰ ਕਿੰਨਾ ਮਾਡਲ ਹੈ ਸਵਰਾਜ?
ਇਹ ਤਰਨ, ਹਾਂਜੀ, ਇਹ ਸੇਲ ਹੋ ਗਿਆ ਜੀ। ਇਹ ਦਸ ਮਾਡਲ ਹੈ ਜੀ।
ਇਹ ਦੋ ਹਜ਼ਾਰ ਦਸ ਮਾਡਲ ਆ। ਮਹਿੰਦਰਾ ਕਿੰਨਾ ਮਾਡਲ ਹੈ ਜੀ?
ਇਹ ਅਠਾਨਵੇਂ ਮਾਡਲ ਹੈ ਜੀ।
ਇਹ ਅਠਾਨਵੇਂ। ਉਹ ਟਰੈਕਟਰ ਵੀ ਵਿਕ ਗਿਆ ਹਨਾ, ਉਧਰੋਂ ਵੀ ਟਰੈਕਟਰ ਵਿਕ ਗਏ।
ਉਹ ਸੇਲ ਹੋ ਗਿਆ ਜੀ।
ਤੇ ਹੋਰ ਆਪਣੇ ਲਈ ਕਿਹੜੇ ਕਿਹੜੇ ਮਾਡਲ ਖੜੇ ਨੇ ਹੁਣ?
ਹਾਂਜੀ ਹਾਂਜੀ। ਤੇ ਆਪਣੇ ਕੋਲ ਇੱਕ ਤਾਂ ਦਸ ਮਾਡਲ ਹੈ ਜੀ, ਇਹ ਪਹਿਲੇ ਮਾਲਕ ਦਾ ਜੀ।
ਹਾਂਜੀ ਹਾਂ। ਅੱਛਾ, ਪਹਿਲੀ ਪਾਰਟੀ ਦੇ ਨਾਮ ਆ ਇਹ।
ਹਾਂਜੀ ਹਾਂਜੀ।
ਓਕੇ,
ਇਹ ਵੀ ਇੱਕ, ਇਹਨੂੰ ਵੀ ਜੌਹਰੀ ਬੰਦਾ ਲਊਗਾ ਜੀ।
ਠੀਕ ਹੈ ਜੀ।
ਹਾਂਜੀ। ਤੇ ਟਾਇਰ ਟੈਬਟ ਕਵਰ ਤੱਕ ਨਹੀਂ ਚੱਕਿਆ ਜੀ ਟਰੈਕਟਰ ਦਾ, ਗਰੰਟੀ ਹੋ ਗਈ ਆ।
ਹਾਂ, ਦੇਖੋ ਧਰਮਿਆ। ਹਾਂ, ਸਹੀ ਗੱਲ ਹੈ ਜੀ।
ਧਿਆਨ ਨਾਲ ਜੀ, ਮਤਲਬ ਕੈਮਰਾ ਮਾਰ ਦਿਓ।
ਉਹ ਦੱਸਦਾ ਚੀਜ਼ਾਂ ਸਾਰੀਆਂ ਦੱਸ ਦਿੰਦੀਆਂ ਨੇ।
ਹਾਂਜੀ ਹਾਂਜੀ ਹਾਂਜੀ। ਜੇ ਟੈਬਟ ਕਵਰ ਜਾਂ ਨਿਊਜ਼ਲ ਨੂੰ ਚਾਬੀ ਵੀ ਲੱਗੀ ਹੋਵੇ ਜੀ, ਆਪਾਂ ਜੀ ਟਰੈਕਟਰ ਫ੍ਰੀ ਛੱਡ ਦਿਆਂਗੇ।
ਹਾਂਜੀ, ਓਕੇ।
ਹਾਂਜੀ, ਪਹਿਲੀ ਪਾਰਟੀ ਤੋਂ ਲਿਆਂਦਾ ਜੀ, ਜਿੰਨਾ ਚੱਲਿਆ ਜੀ ਮੀਟਰ ਤੇ ਓਰੀਜਨਲ ਚੱਲਿਆ।
ਪਹਿਲੀ ਪਾਰਟੀ ਤੋਂ ਲਿਆਂਦਾ ਆਪਣੇ ਇਹ? ਠੀਕ ਹੈ। ਹੂੰ, ਅੱਛਾ,
ਹਾਂਜੀ, ਇਹ ਉਹ ਛੱਤੀ ਵੀਹ ਵੀ ਜੀ ਜਿੰਨਾ ਚੱਲਿਆ ਮੀਟਰ ਤੋਂ ਤੁਸੀਂ ਦਿਖਾ ਦਿਓ, ਜੈਨੂਅਨ ਚੱਲਿਆ ਹੋਇਆ।
ਉਹ ਵੀ ਓਰੀਜਨਲ ਚੱਲਿਆ। ਓਕੇ, ਤੇ ਟਾਇਰ ਇਹਦੇ ਹੈਗੇ ਨੇ ਪਿਛਲੇ ਗੁੱਡੀਅਰ ਦੇ ਹਨਾ?
ਹਾਂਜੀ ਹਾਂਜੀ, ਉਹ ਆਪਾਂ ਦਿਖਾਵਾਂਗੇ ਜੀ।
ਗੁੱਡੀਅਰ ਦੇ, ਤਾਂ ਅਗਲੇ ਟਾਇਰ ਵੀ ਗੁੱਡੀਅਰ ਦੇ ਨੇ।
ਗੁੱਡੀਅਰ ਦੇ, ਹਾਂਜੀ
ਇਹ ਉੱਦਾਂ ਕਿੰਨਾ ਕੁ ਚੱਲਿਆ ਹੁਣ? ਮੀਟਰ ਮੂਟਰ ਚੱਲਦਾ ਜੀ ਇਹਦਾ?
ਹਾਂ, ਦੇਖ, ਹਾਂਜੀ ਹਾਂਜੀ।
ਸਰ, ਮੈਂ ਮੀਟਰ ਵੀ ਚੈੱਕ ਕਰਵਾਈਏ ਆਪਾਂ ਇਹਦਾ।
ਇਹ ਚੱਲਿਆ ਵਾ ਜੀ ਤਿਰਾਸੀ ਸੌ ਬਵੰਜਾ ਘੰਟੇ ਚੱਲੇ ਜੀ।
ਆ ਚੱਕੋ ਮਿੱਤਰੋ, ਤਿਰਾਸੀ ਸੌ ਬਵੰਜਾ ਘੰਟੇ ਚੱਲਿਆ ਹੋਇਆ। ਇਹ ਕਲਰ ਪੇਂਟ ਦਾ ਸਾਰੇ ਓਰੀਜਨਲ ਹੈ।
ਹਾਂਜੀ ਹਾਂਜੀ ਹਾਂਜੀ।
ਹੈ?
ਹੁਣ ਵੀ ਮਤਲਬ ਘੰਟਿਆਂ ਦਾ ਮੀਟਰ ਚੱਲਦਾ ਜੀ ਇਹਦਾ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਡਿਮਾਂਡ ਕੀ ਹੈ ਜੀ ਟਰੈਕਟਰ ਦੀ?
ਇਹਦੀ ਡਿਮਾਂਡ ਜੀ ਤਿੰਨ ਲੱਖ ਚਾਲੀ ਹਜ਼ਾਰ ਕਰਦੇ ਆ ਜੀ।
ਹਾਂਜੀ,
ਜੈਸ ਨੂੰ ਜੀ ਤਿੰਨ ਲੱਖ ਤੀਹ ਹਜ਼ਾਰ ਦਾ ਛੱਡ ਦਿਆਂਗੇ।
ਤਿੰਨ ਲੱਖ ਤੇ ਤੀਹ ਹਜ਼ਾਰ ਦਾ।
ਹਾਂਜੀ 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 ਹਾਂ।
ਓਕੇ, ਤੇ ਹੋਰ?
ਤੇ ਇਹਦਾ ਇਹਦਾ ਵੀ ਦਿਖਾ ਦਿਓ ਜੀ।
ਹਾਂਜੀ,
ਇਹ ਵੀ ਜਿੰਨਾ ਚੱਲਿਆ ਜੈਨੂਅਨ ਚੱਲਿਆ ਜੀ ਇਹ।
ਠੀਕ ਹੈ ਜੀ।
ਇਹਦਾ ਵੀ ਨਹੀਂ, ਇੰਨੇ ਪੁਰਾਣੇ ਮਾਡਲਾਂ ਦੇ ਜੀ ਤਕਰੀਬਨ ਮੀਟਰ ਖੜ ਵੀ ਜਾਂਦੇ ਆ, ਤਕਰੀਬਨ ਬਦਲੇ ਵੀ ਹੁੰਦੇ ਆ।
ਖੜ ਖੁੜ ਜਾਂਦੇ ਨੇ। ਅੱਛਾ,
ਇਹ ਕਾਲੇ ਮੀਟਰਾਂ ਦੇ ਵਿੱਚ ਆਏ ਸੀਗੇ ਜੀ, ਮਤਲਬ ਪਚਾਨਵੇਂ ਦੇ ਵਿੱਚ, ਨਾਲ ਦੇ ਜੈਨੂਅਨ ਮੀਟਰ ਹੈ ਜੀ, ਨਾਲ ਦਾ ਨਾਲ ਦਾ।
ਠੀਕ ਹੈ ਜੀ। ਓਕੇ, ਇਹ ਮੀਟਰ ਨਾਲ ਦਾ ਇਹਦਾ। ਇਹ ਚੱਲਿਆ ਹੋਇਆ ਅਠਾਸੀ ਸੌ
ਹਾਂਜੀ
ਅਠਾਸੀ ਸੌ ਉਨਾਸੀ।
ਹਾਂ, ਅਠਾਸੀ ਸੌ ਉਨਾਸੀ ਘੰਟੇ ਜੈਨੂਅਨ ਚੱਲਿਆ ਹੋਇਆ ਜੀ।
ਹੂੰ, ਉਨਾਸੀ ਤਾਂ। ਓਕੇ, ਤੇ ਜਿਹੜੇ ਆਹ ਖੜੇ ਤੇ ਇਹ ਕਿੰਨਾ ਕਿੰਨਾ ਮਾਡਲ ਟਰੈਕਟਰ ਨੇ ਜਿਹੜਾ ਆਹ ਖੜਾ ਆਪ?
ਹਾਂਜੀ, ਇਹ ਦਸ ਮਾਡਲ ਹੈ ਜੀ।
ਅੱਛਾ, ਆਹ ਦਸ ਮਾਡਲ ਹੈ।
ਹਾਂਜੀ ਹਾਂਜੀ।
ਓਕੇ,
ਇਹ ਮੇਰੇ ਭਰਾ ਜੀ ਨਾ ਬੰਦਿਆਂ ਕੋਲੋਂ ਲਿਆ ਸੀਗਾ ਜੀ ਆਪਾਂ ਨੇ, ਉਹ ਲੈਣ ਆਏ ਹੋਏ ਆ, ਮਤਲਬ ਸੌਦਾ ਚੱਲੀ ਜਾਂਦਾ।
ਹਾਂਜੀ ਹਾਂਜੀ। ਅੱਛਾ, ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਹਾਂਜੀ। ਇਹ ਫਿਰ ਆ ਇਹ
ਅੱਛਾ, ਇਹ ਬਾਈ ਉਰੇ ਤੋਂ ਆਇਆ ਹੋਇਆ ਹੈ।
ਹਾਂਜੀ ਹਾਂਜੀ।
ਬਾਈ ਉਹਨਾਂ ਤੋਂ ਆਇਆ ਹੋਇਆ।
ਬਈ ਤੁਹਾਡਾ ਕਿਹੜਾ ਪਿੰਡ ਹੈ?
ਅਮਲਾਲਾ ਪਿੰਡ ਹੈ ਵੀਰੇ।
ਅਮਲਾਲਾ।
ਹਾਂ, ਇਹ ਡੇਰਾ ਬੱਸੀ ਦੇ ਨੇੜੇ ਪੈ ਗਿਆ ਜੀ।
ਇਹ ਕਿੱਥੇ ਚ ਪੈ ਗਿਆ ਬਾਈ? ਡੇਰਾ ਬਸੀ ਦੇ ਲਾਗੇ ਪੈ ਗਿਆ।
ਹਾਂ ਜੀ, ਡੇਰਾ ਬੱਸੀ ਦੇ ਲਾਗੇ।
ਉਹ ਕਿੰਨਾ ਟਾਈਮ ਪਹਿਲਾਂ ਵੇਚਿਆ ਸੀ ਤੁਸੀਂ ਨੇ ਟਰੈਕਟਰ?
ਹਲੇ ਡੇਢ ਕੁ ਮਹੀਨਾ ਹੋਇਆ ਜੀ।
ਹਾਂਜੀ
ਅੱਛਾ, ਡੇਢ ਮਹੀਨਾ ਪਹਿਲਾਂ ਵੇਚਿਆ।
ਹਾਂ,
ਹਾਂਜੀ
ਤੁਸੀਂ ਇਹ ਟਰੈਕਟਰ ਨੂੰ ਵੇਚ ਕੇ ਲੈਤਾ ਕਿਹੜਾ ਸੀ?
ਹੋਲੈਂਡ ਛਪੰਜਾ ਵੀ।
ਛਪੰਜਾ ਵੀਹ ਲੈਤਾ।
ਹਾਂ,
ਫਿਰ ਇਹ ਟਰੈਕਟਰ ਨੂੰ ਵੀ ਦੁਬਾਰੇ ਕਿਵੇਂ ਦਿਲ ਕਰਿਆ? ਏਡਾ ਵੱਡਾ ਟਰੈਕਟਰ ਤੁਸੀਂ ਚ ਘਰ ਦਾ ਪਹਿਲਾ ਟਰੈਕਟਰ ਆ।
ਇਹ ਆਪਣਾ ਸਾਡਾ ਪਹਿਲਾ ਟਰੈਕਟਰ ਹੈ ਜੀ। ਹਾਂ,
ਕੱਲੀ ਇਹ ਬਾਈ ਉਹਦੀ ਸ਼ਿਕਾਇਤ ਨਹੀਂ, ਇਦਾਂ ਦੇ ਨਾ ਸਾਨੂੰ ਬੜੇ ਫੋਨ ਆਉਂਦੇ ਜੀ।
ਤੇ
ਚਲੋ
ਹਾਂ ਹਾਂ
ਹਾਂ
ਬਾਈ, ਤੁਹਾਨੂੰ ਤਾਂ ਮੁਬਾਰਕ ਹੈ, ਤੁਸੀਂ ਆਪਣਾ ਟਰੈਕਟਰ ਤਾਂ ਲੱਭ ਲਿਆ।
ਹਾਂਜੀ
ਜਦੋਂ ਵੱਡੀ ਗੱਲ ਹੁੰਦੀ ਹੈ ਟਰੈਕਟਰ ਨੂੰ ਲੱਭਣਾ,
ਹਾਂ, ਲੱਭ ਲਿਆ ਜੀ। ਹੂੰ
ਹਾਂਜੀ
ਜਦੋਂ ਟਰੈਕਟਰ ਲੱਭ ਕੇ ਲੈ ਤਾਂ ਤੁਸੀਂ ਨੇ ਜਾਣਾ ਹੀ ਹੈ।
ਇਹ ਹਾਂਜੀ
ਬਿਲਕੁਲ ਜੀ।
ਇਹ ਵੀ ਤੁਹਾਨੂੰ ਪਤਾ ਵੀ ਅਗਲਾ ਵੇਚੂਗਾ ਤਾਂ ਕੋਈ ਵੀ ਨਫੇ ਨਾਲ ਹੀ।
ਹਾਂਜੀ
ਹਾਂਜੀ ਹਾਂਜੀ ਹਾਂ
ਸਹੀ ਹੈ ਨਾ ਬਾਈ?
ਤੇ ਉਹ ਇਹ ਆ ਜੀ, ਇਹਨਾਂ ਨੂੰ ਜਾਇਜ਼ ਮਾਰਜਨ ਤੇ ਜੀ ਆਪਾਂ ਟਰੈਕਟਰ
ਬਿਲਕੁਲ, ਉਹ ਤਾਂ ਹੈ ਹੀ ਹੈ।
ਹਾਂ, ਠੀਕ ਹੈ ਜੀ।
ਦੇਵਾਂਗੇ। ਇਹ ਬੰਦਿਆਂ ਨੇ ਜਦੋਂ ਇਹਨਾਂ ਦੇ ਘਰ ਗਏ,
ਹਾਂ, ਕੋਈ ਨਹੀਂ ਜੀ, ਕੋਈ ਨਹੀਂ। ਹਾਂ
ਹਾਂ,
ਪੱਚੀ ਲੀਟਰ ਡੀਜ਼ਲ ਸੀਗਾ ਜੀ ਇਸ ਟਰੈਕਟਰ ਦੇ ਵਿੱਚ।
ਓਕੇ,
ਹਾਂ
ਇਹਨਾਂ ਨੇ ਵਿਚਾਰਿਆਂ ਨੇ ਇੱਕ ਲੀਟਰ ਵੀ ਤੇਲ ਨਹੀਂ ਕੱਢ- ਮਤਲਬ ਇਹਦੇ ਵਿੱਚੋਂ ਹੋ ਗਿਆ। ਤੇ ਇਹਨਾਂ ਨੂੰ ਜੀ ਸਿਰਫ ਅਸੀਂ ਦਸ ਹਜ਼ਾਰ ਰੁਪਏ ਦੇ ਕੇ ਜੀ ਟਰੈਕਟਰ, ਇਹਨਾਂ ਨੇ, ਅਸੀਂ ਜਾਣਦੇ ਵੀ ਨਹੀਂ ਸੀ, ਮਤਲਬ
ਅੱਛਾ, ਹਾਂ,
ਹਾਂ ਜੀ,
ਵਾਕਫ ਵੀ ਨਹੀਂ ਸੀਗੇ, ਇਹਨਾਂ ਨੇ ਸਾਨੂੰ ਦਸ ਹਜ਼ਾਰ ਰੁਪਏ ਟਰੈਕਟਰ ਲੈ ਕੇ ਟਰੈਕਟਰ ਵੀ ਹਕਾਤਾ ਸੀਗਾ।
ਠੀਕ ਹੈ ਜੀ।
ਹਾਂ ਜੀ।
ਅੱਛਾ,
ਹਾਂਜੀ, ਇਹਨਾਂ ਵਰਗਾ ਬੰਦਾ ਜੀ ਮੈਨੂੰ ਗਾਹਕ ਪਹਿਲੀ ਵਾਰ ਮਿਲਿਆ।
ਹੂੰ, ਇਹਨਾਂ ਨੇ ਤੁਹਾਡਾ ਪੂਰਾ
ਨਹੀਂ ਇਹ ਵੀ
ਹਾਂਜੀ ਹਾਂਜੀ
ਫੁੱਲ ਮਾਣ ਰੱਖਿਆ,
ਹਾਂ
ਹਾਂਜੀ, ਪੂਰਾ ਮਾਣ ਰੱਖਿਆ, ਮਾਣ ਰੱਖਣਾ ਜੀ, ਹਾਂ ਰੱਖਾਂਗੇ ਜੀ, ਪੂਰਾ ਰੱਖਾਂਗੇ ਜੀ।
ਮਾਣ ਤੁਸੀਂ ਨੇ ਵੀ ਇਹਨਾਂ ਦਾ ਰੱਖਣਾ, ਠੀਕ ਹੈ ਨਾ ਜੀ? ਕਿਉਂਕਿ ਕਾਰਨ ਇਹ ਹੁੰਦਾ, ਆਪਾਂ ਨੇ ਇਕੱਲੇ ਟਰੈਕਟਰ ਨਾਲ ਨਹੀਂ ਵਰਤਣਾ, ਇਦਾਂ ਦੇ ਸੱਜਣ ਵੀ ਜ਼ਿੰਦਗੀ 'ਚ ਬਹੁਤ ਲੋੜੀਦੇ ਆ, ਹਨਾ?
ਹਾਂਜੀ ਹਾਂਜੀ, ਲੋਹੜੀ ਦੇ, ਹਾਂਜੀ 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 ਹਾਂਜੀ।
ਆਪਾਂ ਨੂੰ ਇਦਾਂ ਦੇ ਸੱਜਣ ਵੀ ਚਾਹੀਦੇ ਹੁੰਦੇ ਆ, ਹਨਾ?
ਹਾਂ ਜੀ,
ਪਹਿਲਾਂ ਜਦੋਂ ਅਸੀਂ ਗਏ ਨਾ ਘਰ ਤੋਂ ਹੀ ਸਵੇਰ ਦੇ ਪੰਜ ਵਜੇ ਚੱਲ ਦੇ ਚੱਲੇ ਹੋਏ ਸੀਗੇ, ਤੇ ਜਦੋਂ ਇਹਨਾਂ ਦੇ ਘਰ ਗਏ ਨਾ, ਸਾਡੇ ਮਤਲਬ ਇਹਨਾਂ ਨੇ ਚਿਹਰੇ ਦੇਖ ਕੇ ਵੀ ਸਵੇਰ ਦੇ ਚੱਲੇ ਕੁਛ ਉਦਾਸ ਲੱਗਦੇ ਆ।
ਹਾਂਜੀ ਹਾਂਜੀ, ਹਾਂ,
ਹਾਂ ਹਾਂ
ਪਹਿਲਾਂ ਇਹਨਾਂ ਨੇ ਸਾਨੂੰ ਪ੍ਰਸ਼ਾਦਾ ਛਕਾਇਆ ਸਭ ਤੋਂ ਪਹਿਲਾਂ ਜੀ।
ਓਕੇ, ਠੀਕ ਹੈ ਜੀ।
ਇਹ ਉਹਦੀ ਦਾਤ ਹੈ ਜੀ। ਮੈਂ ਟਰੈਕਟਰ ਵਪਾਰੀ ਲੈਂਦਾ ਸੀਗਾ, ਰੋਕ ਕੇ ਰੱਖਿਆ।
ਹਾਂ, ਰੋਕ ਲਿਆ।
ਜਦੋਂ ਇਹਨਾਂ ਦਾ ਜਿਹੜੇ ਬੰਦੇ ਨੇ
ਹੂੰ,
ਹਾਂਜੀ ਹਾਂ, ਫੋਨ ਕਰੇ ਸੀ।
ਦਵਾਇਆ ਸੀ ਵਿੱਚ ਪੈ ਕੇ, ਉਹਨੇ ਮੈਨੂੰ ਫੋਨ ਕਰਿਆ।
ਠੀਕ ਹੈ ਜੀ,
ਹਾਂ ਜੀ ਹਾਂ।
ਠੀਕ ਹੈ ਜੀ,
ਦੇਣਾ ਵੀ ਇਹਨਾਂ ਨੂੰ ਹੈ।
ਹਾਂ ਜੀ ਹਾਂ।
ਠੀਕ ਹੈ ਜੀ।
ਹਾਂਜੀ, ਹੋਰ ਭਾਵੇਂ ਆਪਾਂ ਨੂੰ ਚਾਹੇ ਪੰਜਾਹ ਹਜ਼ਾਰ ਫਾਲਤੂ ਦੀਏ ਤਾਂ ਵੀ ਨਹੀਂ ਦੇਣਾ ਜੀ, ਦੇਣਾ ਇਹਨਾਂ ਨੂੰ ਹੈ।
ਹੂੰ, ਲੈ ਮਿੱਤਰਾ, ਠੀਕ ਹੈ ਨਾ?
ਨਾ ਨਾ, ਠੀਕ ਹੈ
ਹਾਂਜੀ ਹਾਂਜੀ
ਤੇ ਮੈਨੂੰ ਐ ਦੱਸੋ, ਚਲੋ ਬਾਈ ਹੋਰਾਂ ਨੇ ਤਾਂ ਤੁਹਾਡੇ ਬਾਰੇ ਦੱਸਤਾ ਪੂਰਾ,
ਜੀ। ਹਾਂ ਹਾਂ ਹਾਂਜੀ।
ਹਾਂਜੀ ਹਾਂਜੀ।
ਤੁਹਾਨੂੰ ਕਿਵੇਂ ਲੱਗਿਆ ਬਾਈ ਹੋਰਾਂ ਦਾ ਨੇਚਰ ਕਿਵੇਂ ਲੱਗਿਆ?
ਬਾਈ ਦਾ ਬਹੁਤ ਵਧੀਆ ਨੇਚਰ ਹੈ ਜੀ।
ਬਹੁਤ ਵਧੀਆ ਜੀ, ਵਧੀਆ। ਹੈਲੋ।
ਅੱਛਾ, ਹਾਂਜੀ,
ਹਾਂ, ਮੈਂ ਤੇ ਐਂ ਕਹਿੰਦਾ ਵੀ ਕੋਈ ਟਰੈਕਟਰ ਤੁਸੀਂ ਸੇਲ ਕਰਨਾ ਜਾਂ ਲੈਣਾ, ਤੁਸੀਂ ਬਾਈ ਨੂੰ ਫੋਨ ਮੈਸੇਜ ਜ਼ਰੂਰ ਕਰੋ।
ਹਾਂ, ਹੂੰ, ਠੀਕ ਹੈ ਜੀ,
ਹਾਂ, ਆਪਾਂ ਨੂੰ ਤੇ ਬਹੁਤ ਵਧੀਆ ਲੱਗਿਆ, ਆਪਾਂ ਇਸੇ ਕਰਕੇ ਨਹੀਂ ਕੌਣ ਦਿੰਦਾ ਏ ਜੀ ਟਰੈਕਟਰ?
ਸਹੀ ਗੱਲ ਹੈ ਜੀ,
ਅਗਲਾ ਕਹਿੰਦਾ ਵੀ ਨਾ ਬਈ, ਜਿਹੜਾ ਫਾਲਤੂ ਦਿੰਦਾ ਏ ਮੈਨੂੰ, ਮੈਂ ਉਹਨੂੰ ਹਕਾ ਦੇਣਾ। ਠੀਕ
ਬਿਲਕੁਲ ਬਿਲਕੁਲ,
ਹਾਂਜੀ,
ਨਹੀਂ?
ਇਹ ਵੀ ਗੱਲ ਸਹੀ ਹੈ, ਸਹੀ ਗੱਲ ਹੈ ਵੀ ਦੇਣਾ ਤਾਂ ਟਰੈਕਟਰ ਆਪਾਂ ਇਹਨਾਂ ਨੂੰ ਦੇਣਾ।
ਹਾਂ, ਤੂੰ ਤੁਹਾਡੇ ਸਾਹਮਣੇ ਹੀ ਕਹਿ ਕੇ ਹਟੇ ਆ ਵੀਰੇ ਵੀ ਹਾਂ, ਦੇਣਾ ਤਾਂ ਆਪਾਂ ਨੂੰ ਇਹਨਾਂ ਨੂੰ ਦੇਣਾ ਵੀ ਹਾਂ, ਹੋਰ ਇਸ ਤੋਂ ਉੱਪਰ ਕਿਆ ਚਾਹੀਦਾ ਆਪਾਂ ਨੂੰ।
ਹੂੰ, ਸਹੀ ਗੱਲ ਹੈ।
ਹੂੰ।
ਇਹ
ਤੇ ਤੁਹਾਡਾ ਜੀ ਕਿੰਨਾ ਕਿਲੋਮੀਟਰ ਪੈ ਜਾਂਦਾ ਮਤਲਬ ਏਰੀਆ?
ਇੱਥੋਂ ਤੁਹਾਡਾ ਪਿੰਡ ਕਿੰਨੀ ਦੂਰ ਆ?
ਇੱਥੋਂ ਪੈ ਜਾਂਦਾ ਹੈ ਜੀ ਸੱਠ ਸੱਤਰ।
ਅੱਛਾ, ਸੱਠ ਸੱਤਰ ਕਿਲੋਮੀਟਰ ਪਿੰਡ ਪੈ ਜਾਂਦਾ।
ਹਾਂ ਹਾਂ, ਸੱਠ ਸੱਤਰ ਕਿਲੋਮੀਟਰ ਪਿੰਡ ਪੈ ਜਾਂਦਾ ਹੈ।
ਓਕੇ, ਤੇ ਲੈ ਜੀ ਟਰੈਕਟਰ ਹੁਣ ਆਪਾਂ ਇਹਨਾਂ ਨੂੰ ਦੇਣਾ,
ਹਾਂ ਜੀ ਹਾਂ।
ਹਾਂਜੀ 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 ਹਾਂਜੀ
ਠੀਕ ਹੈ। ਤੇ ਮਿੱਤਰੋ ਗੱਲ ਹੋਰ ਹੈ, ਜਿਹੜੇ ਟਰੈਕਟਰ ਹੋਰ ਖੜੇ ਆ ਨਾ, ਇਹ ਤੁਹਾਡੇ ਵਾਸਤੇ ਆ।
ਹਾਂਜੀ
ਜੇ ਤੁਹਾਡੇ ਦਿਲ ਦੇ ਵਿੱਚ ਇਹ ਰੀਝਣ ਆ ਵੀ ਜਾਨੂੰ ਯਾਰ ਕੋਈ ਸਾਫ ਸੁਥਰਾ ਜਿਹਾ ਬੰਦਾ ਮਿਲੇ, ਜਿਹੜਾ ਜਿੱਦਾਂ ਦੀ ਚੀਜ਼ ਦੱਸੇ ਉਦਾਂ ਦਾ ਟਰੈਕਟਰ ਹੀ ਨਿਕਲੇ, ਤਾਂ ਚੁੱਪ ਕਰਕੇ ਪਿੰਡ ਸਿੰਬੜਾ ਦੇ ਵਿੱਚ ਬਾਈ ਚਮਕੌਰ ਲਵੇ ਆ ਜਿਓ।
ਹਾਂ ਹਾਂ, ਉਹ ਨਿਕਲੇ, ਹਾਂਜੀ ਹਾਂਜੀ।
ਬੜਾ ਘੈਂਟ ਬੰਦਾ ਯਾਰ, ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਲਿਖਿਆ ਪਿਆ। ਜੇ ਟਰੈਕਟਰ ਤੁਸੀਂ ਵੇਚਣਾ ਤਾਂ ਵੀ ਸੰਪਰਕ ਕਰਿਓ, ਜੇ ਕੋਈ ਖਰੀਦਣਾ ਤਾਂ ਚੁੱਪ ਕਰਕੇ ਦੁਬਾਰਾ ਲੋਕੇਸ਼ਨ ਦੱਸਦਾ, ਜਦੋਂ ਭਾਦਸੋਂ ਤੋਂ ਪਟਿਆਲੇ ਨੂੰ ਜਾਂਦੇ ਆ ਤੇ ਭਾਦਸੋਂ ਤੋਂ ਮੈਂ ਕਹਿੰਦਾ ਜੀ ਅੱਠ ਕਿਲੋਮੀਟਰ ਦੀ ਦੂਰੀ ਲੰਘ ਕੇ,
ਇਹ ਖਰੀਦਣਾ ਤਾਂ ਵੀ ਹਾਂਜੀ ਹਾਂਜੀ। ਨਹੀਂ, ਭਾਦਸੋਂ ਤੋਂ ਹੀ ਉਰੇ ਤੇਰਾਂ ਕਿਲੋਮੀਟਰ ਪੈ ਜਾਂਦਾ ਜੀ
ਭਾਦਸੋਂ ਤੋਂ ਤੇਰਾਂ ਕਿਲੋਮੀਟਰ ਪਟਿਆਲੇ ਵਾਲੀ ਸਾਈਡ ਨੂੰ ਆ ਕੇ ਨਾ ਇਹ ਪਿੰਡ ਸਿੰਬੜੋ ਪੈ ਜਾਂਦਾ, ਮੇਨ ਰੋਡ ਦੇ ਉੱਪਰ ਹੀ ਹੈ।
ਸਾਈਡ ਦਾ। ਹਾਂਜੀ ਹਾਂਜੀ,
ਬਸ ਇੱਥੇ ਆ ਕੇ ਸੜਕ ਦੇ ਉੱਪਰ ਇੱਦਾਂ ਹੀ ਟਰੈਕਟਰ ਖੜੇ ਹੁੰਦੇ ਆ।
ਖੜੇ ਹੋ ਗਏ।
ਤੇ ਕਦੇ ਵੀ ਟਰੈਕਟਰ ਕੋਈ ਲੈਣਾ ਹੋਇਆ ਬਾਈ ਯਾਦ ਕਰਿਓ ਯਾਰ, ਤੁਹਾਡਾ ਫਾਇਦਾ ਕਰੂਗਾ ਪੱਕਾ, ਮੈਨੂੰ ਯਕੀਨ ਆ। ਕਰੋ ਵੀਡੀਓ ਸ਼ੇਅਰ ਮਿੱਤਰੋ, ਤੁਹਾਡਾ ਉਹ ਫਾਇਦਾ ਹੋ ਜੂ, ਤੁਹਾਡੇ ਸੱਜਣਾ ਮਿੱਤਰਾਂ ਦਾ ਵੀ ਫਾਇਦਾ ਹੋ ਸਕਦਾ।